ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਖ ਕਿੰਨੇ ਕੁ ਪੜ੍ਹੇ ਹੋਏ ਸੀਗੇ? ਕੁਛ ਵੀ ਨਹੀਂ, 2, 3, 4, 5 ਹੀ ਪੜ੍ਹੇ ਸੀ ਬਸ, ਇਹ ਤੋਂ ਵੱਧ ਪੜ੍ਹੇ ਨਹੀਂ। ਤੇ ਉਹਨਾਂ ਕੋਲ ਗਿਆਨ ਕਿੰਨਾ ਸੀ? ਕਿੱਥੋਂ ਲਿੱਤਾ ਗਿਆਨ? ਅੰਦਰੂਨੀ ਗਿਆਨ, ਅੰਦਰੋਂ। ਬੇਸ਼ੱਕ ਦੀ ਉਹਨਾਂ ਦੀ ਸਮਾਜਿਕ ਦੇਣ ਦੇਖ ਲਓ ਜੀ, ਸਮਾਜ ਨੂੰ ਕਿੱਡੀ ਵੱਡੀ ਦੇਣ ਦਿੱਤੀ ਉਹਨਾਂ ਨੇ। ਫਿਰ ਉਹਨਾਂ ਦੀ ਤੁਸੀਂ ਧਾਰਮਿਕ ਦੇਣ ਦੇਖ ਲਓ ਵੀ ਧਾਰਮਿਕ ਦੇਣ ਉਹਨਾਂ ਦੀ ਕਿੰਨੀ ਹੈ। ਫਿਰ ਉਹਨਾਂ ਦੀ ਜਿਹੜੀ ਆਪਾਂ ਕਹਿ ਸਕਦੇ ਵੀ ਆਰਥਿਕ ਦੇਣ ਦੇਖ ਲਓ ਵੀ ਉਹ ਕਿੰਨੀ ਹੈ। ਵੱਖ ਵੱਖ ਦੇਣਾਂ ਨੇ। ਫਿਰ ਵਿੱਦਿਆ ਦੇ ਖੇਤਰ ਦੇ ਵਿੱਚ ਦੇਣ ਦੇਖ ਲਓ ਉਹ ਕਿੰਨੀ ਹੈ। ਇੱਕ ਉਹ ਵਿਅਕਤੀ ਜਿਹੜਾ ਵਿਅਕਤੀ ਕੋਲ ਆਪਾਂ ਕਹਿ ਸਕਦੇ ਵੀ ਬਹੁਤੀ ਐਜੂਕੇਸ਼ਨ ਨਹੀਂ ਹੈ, ਬਹੁਤੀ ਐਜੂਕੇਸ਼ਨ ਨਹੀਂ, ਪਰ ਉਸ ਵਿਅਕਤੀ ਨੇ ਐਜੂਕੇਸ਼ਨ ਦੇ ਭੰਡਾਰ ਖੋਲ੍ਹਤੇ। ਸੰਤ ਬਾਬਾ ਅਤਰ ਸਿੰਘ ਮਹਾਂਪੁਰਖਾਂ ਨੇ, ਜੇ ਆਪਾਂ ਦੇਖੀਏ ਵੀ ਮਸਤੂਆਣਾ ਸਾਹਿਬ ਤੁਸੀਂ ਦੇਖ ਲਓ ਵੀ ਮਸਤੂਆਣਾ ਐਜੂਕੇਸ਼ਨ ਦਾ ਗੜ੍ਹ ਹੈ। ਕਿੰਨੇ ਕਾਲਜ, ਕਿੰਨੇ ਸਕੂਲ, ਕਿੰਨੇ ਯੂਨੀਵਰਸਿਟੀਆਂ ਨੇ। ਫਿਰ ਮਹਾਂਪੁਰਖ ਨੇ ਕਿੰਨੀਆਂ ਯੂਨੀਵਰਸਿਟੀਆਂ ਦੇ ਨੀਂਹ ਪੱਥਰ ਰੱਖੇ। ਨਲੰਦਾ ਯੂਨੀਵਰਸਿਟੀ ਦੀ ਗੱਲ ਕਰ ਲਓ, ਬਨਾਰਸ ਯੂਨੀਵਰਸਿਟੀ ਦੀ ਗੱਲ ਕਰ ਲਓ, ਇੱਥੇ ਹੀ ਬਸ ਨਹੀਂ। ਫਿਰ ਖਾਲਸਾ ਸਕੂਲ ਦੇਖ ਲਓ, ਕਿੰਨੇ ਖਾਲਸੇ ਸਕੂਲਾਂ ਦੇ ਵਿੱਚ ਸੰਮੇਲਨਾਂ ਦੇ ਵਿੱਚ ਮਹਾਂਪੁਰਖ ਗਏ ਤੇ ਉਹਨਾਂ ਸੰਮੇਲਨਾਂ ਦੇ ਸਭ ਤੋਂ ਪਹਿਲ ਦੇ ਆਧਾਰ 'ਤੇ ਮਹਾਂਪੁਰਖ ਐਜੂਕੇਸ਼ਨ ਦੀ ਗੱਲ ਕਰਦੇ ਰਹੇ। ਮੈਂ ਤਾਂ ਗੱਲ ਸਾਂਝੀ ਕਰਦਾ ਵੀ ਗਿਆਨ ਦੀ ਗੱਲ। ਫਿਰ ਉਸ ਤੋਂ ਬਾਅਦ ਕਿੰਨੇ ਪ੍ਰਾਣੀਆਂ ਨੂੰ, 10 ਲੱਖ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਦੇਣਾ, ਇਹ ਸਭ ਤੋਂ ਵੱਡੀ ਧਾਰਮਿਕ ਖੇਤਰ ਦੇ ਵਿੱਚ ਦੇਣਾ ਹੈ। ਕਿੰਨੀ ਸੰਗਤ ਨੂੰ ਗੁਰੂ ਨਾਲ ਜੋੜ ਦੇਣਾ। ਜੇ ਆਪਾਂ ਉਹਨਾਂ ਮਹਾਂਪੁਰਖਾਂ ਦੇ ਦੇਣ ਦੀ ਗੱਲ ਕਰ ਲਈਏ ਤਾਂ ਬਹੁਤ ਵੱਡੀਆਂ ਦੇਣਾਂ ਨੇ ਮਾਂ। ਆਪਾਂ ਤਾਂ ਜ਼ਿਕਰ ਸਾਂਝਾ ਕੀਤਾ ਵੀ ਇਹ ਗਿਆਨ ਕਿੱਥੋਂ ਆਇਆ, ਕਿੱਥੋਂ ਸੋਝੀ ਆਈ। ਅੰਦਰੂਨੀ ਗਿਆਨ ਇਹਨੂੰ ਕਹਿੰਦੇ, ਅਧਿਆਤਮਿਕ। ਫਿਰ ਰੱਬ ਦੀਆਂ ਗੱਲਾਂ ਕਰਨੀਆਂ, ਪਰਮਾਤਮਾ ਦੀਆਂ ਗੱਲਾਂ ਕਰਨੀਆਂ, ਵਾਹਿਗੁਰੂ ਦੀਆਂ ਗੱਲਾਂ ਦੁਨੀਆ ਨੂੰ ਦੱਸਣੀਆਂ, ਸਮਝਾਉਣੀਆਂ ਵੀ ਭਾਈ ਇਹ ਜੀਵਨ ਨੂੰ ਅਧੂਰਾ ਨਾ ਜਾਣ ਦਿਓ। ਜਿੱਥੇ ਮਹਾਂਪੁਰਖਾਂ ਨੇ ਐਜੂਕੇਸ਼ਨ ਦੀ ਦੇਣ ਦਿੱਤੀ, ਉੱਥੇ ਅਧਿਆਤਮਿਕ ਦੀ ਦੇਣ ਵੀ ਦਿੱਤੀ। ਆ ਕੇਂਦਰ ਸਥਾਪਿਤ ਕੀਤਾ, Gursagar Mastuana Sahib ਕੇਂਦਰ ਸਥਾਪਿਤ ਕੀਤਾ, ਤੇ ਇੱਥੇ ਵੀ ਬਸ ਨਹੀਂ। ਫਿਰ ਅਧਿਆਤਮਿਕ ਦੇਣ ਦੇਣ ਵਾਸਤੇ ਬੁੰਗਾ ਮਸਤੂਆਣਾ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਉੱਥੇ ਕੇਂਦਰ ਖੋਲ੍ਹਿਆ ਮਹਾਂਪੁਰਖਾਂ ਨੇ। ਵਿੱਦਿਆ ਦਾ ਇੱਕ ਵਿੱਦਿਆ ਦਾ ਕੇਂਦਰ ਆਪਾਂ ਇਹਨੂੰ ਕਹਿੰਦੇ ਹਾਂ, ਉੱਥੇ ਅਧਿਆਤਮਿਕ ਦਾ ਕੇਂਦਰ। ਭਾਵ ਕੀ ਸੀ ਵੀ ਉੱਥੇ ਗੁਰਬਾਣੀ ਸੰਥਿਆ, ਕੀਰਤਨ, ਗੁਰਬਾਣੀ, ਅੱਜ ਵੀ ਉਹ ਬਦੇਲਾ ਚੱਲਦਾ ਪਿਆ।